ਮੰਤਰੀ ਭਗਵੰਤ ਮਾਨ, ਗੱਪਾਂ ਦਾ ਬਾਦਸ਼ਾਹ, ਜਾਦੂਗਰ, ਗੱਲਾਂ ਦਾ ਗੁੰਮਰਾਹ ਕਰਨ ਵਾਲਾ। ਦੇਖ ਲਾ, ਆਹ ਸੜਕ ਤੇ ਹਾਈਵੇ ਤੇ ਲੋਕ ਝੋਨਾ ਲਾਹੀ ਬੈਠੇ ਹਾਈਵੇ ਤੇ। ਕਿਸੇ ਨੂੰ ਪੱਚੀ ਦਿਨ ਹੋ ਗਏ, ਕਿਸੇ ਨੂੰ ਅਠਾਈ ਦਿਨ ਹੋ ਗਏ ਬੈਠੇ ਨੂੰ ਮੰਡੀਆਂ 'ਚ। ਕੋਈ ਤੋਲ ਨਹੀਂ, ਕੋਈ ਬਾਰਦਾਨਾ ਨਹੀਂ, ਕੋਈ ਬੋਲੀ ਨਹੀਂ। ਮੋਇਸਚਰ ਵੀ ਜਿਹੜੀ ਨਵੀਂ ਆ, ਉਹ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਦੇ ਉੱਤੇ ਵੀ ਕੋਈ ਤੋਲ ਨਹੀਂ ਲਾ ਰਿਹਾ, ਬੋਲੀ ਨਹੀਂ ਲਾ ਰਿਹਾ। ਤੇ ਇਹ ਗੁੰਮਰਾਹ ਕਰੀ ਜਾਂਦਾ, ਇੰਨਾ ਝੋਨਾ ਚੱਕ ਲਿਆ ਜੀ, ਇੰਨਾ ਝੋਨਾ ਚੱਕ ਲਿਆ ਜੀ, ਇੰਨੀ ਖਰੀਦ ਹੋ ਗਈ ਜੀ, ਇੰਨੀ ਖਰੀਦ ਹੋ ਗਈ। ਆਹ ਦੇਖ ਲੈ, ਦਿਖਾ ਦੇ ਸਾਰਾ। ਆਹ ਸੜਕ ਤੇ ਬੈਠੇ ਲੋਕ ਸੜਕ ਤੇ। ਆ ਜਿਹੜੇ ਕਹਿੰਦੇ ਵਿਹਲੜ ਆ ਜੀ ਜਥੇਬੰਦੀਆਂ ਵਾਲੇ, ਧਰਨੇ ਲਾਉਂਦੇ ਆ ਜੀ, ਸੜਕਾਂ ਰੋਕਦੇ ਆ ਜੀ। ਹੁਣ ਕਹੋ ਤੁਹਾਡੇ ਫੁੱਫੜ ਨੂੰ ਜਾ ਕੇ, ਜਿਹੜੇ ਖੜ ਕੇ ਵੀਡੀਓ ਜੀ ਬਣਾ ਕੇ ਲੈ ਕੇ ਕੈਮਰਾ ਮੂਹਰੇ ਹੋ ਜਾਂਦੇ ਆ, ਆਹ ਸੜਕਾਂ ਰੋਕੀ ਬੈਠੇ ਆ ਜੀ। ਕਹੋ ਤੁਹਾਡੇ ਫੁੱਫੜ ਨੂੰ ਭਗਵੰਤ ਨੂੰ, ਕਹੋ ਤੁਹਾਡੇ ਵੱਡੇ ਫੁੱਫੜ ਕੇਜਰੀਵਾਲ ਨੂੰ ਵੀ ਆਹ ਲੋਕਾਂ ਨੂੰ ਆਹ ਦੁਰਦਸ਼ਾ ਜਿਹੜੀ ਲੋਕਾਂ ਦੀ ਹੁੰਦੀ ਆ, ਇਹਦਾ ਹੱਲ ਕਰੇ। ਜਿਹੜੀ ਮਰਜ਼ੀ ਲਿਆਓ। ਤੁਹਾਨੂੰ ਮੈਂ ਹੋਰ ਦੱਸਦਾ, ਬਾਦਲ ਤੁਸੀਂ ਦੇਖ ਲਏ, ਕਾਂਗਰਸੀ ਤੁਸੀਂ ਦੇਖ ਲਏ, ਬੀਜੇਪੀ ਵਾਲੇ ਤੁਸੀਂ ਦੇਖ ਲਏ, ਬਾਦਲਾਂ ਨਾਲ ਇਕੱਠੇ ਰਹੇ ਆ, ਬੌਕਰ ਵਾਲੇ ਆਪਾਂ ਦੇਖ ਲਏ। ਇਹ ਕਿਸੇ ਨੇ ਹੱਲ ਨਹੀਂ ਕਰਨਾ, ਕਸੂਰ ਸਾਡੇ ਲੋਕਾਂ ਦਾ। ਮੈਂ ਅੱਜ ਲਾਹਨਤਾਂ ਪਾਉਣਾ ਇਹਨਾਂ ਲੋਕਾਂ ਨੂੰ ਜਿਹੜੇ ਉਹ ਗਿੱਦੜ ਵਹੇ ਜਿਮਨੀ ਚੋਣ ਚ ਬਰਨਾਲੇ, ਇੱਧਰ ਡੇਰਾ ਬਾਬਾ ਨਾਨਕ ਨਹੀਂ, ਜਿਹੜੇ ਅੱਜ ਝੰਡੇ ਚੱਕ ਕੇ ਮਗਰ ਤੁਰੇ ਫਿਰਦੇ, ਜਿੰਦਾਬਾਦ ਕਰਦੇ, ਪੈਰਾਂ ਤਲੀਆਂ ਚੱਟਦੇ ਫਿਰਦੇ ਆ। ਗੱਦਾਰ ਲੋਕ ਤਾਂ ਅਸੀਂ ਆ।
ਤੇ ਕਿਸਾਨ ਇੱਕ ਇੱਕ ਮਹੀਨੇ ਵੀਹ ਵੀਹ ਦਿਨ ਤੋਂ ਸੜਕਾਂ ਕੰਢੇ ਆਪਣੀਆਂ ਫਸਲਾਂ ਸੁੱਟੀ ਬੈਠੇ ਨੇ, ਪਰ ਕੋਈ ਵੀ ਇਹਨਾਂ ਦੀਆਂ ਫਸਲਾਂ ਚੁੱਕਣ ਨੂੰ ਤਿਆਰ ਨਹੀਂ। ਜੀ ਹਾਂ, ਇਹ ਇਲਜ਼ਾਮ ਲੱਖਾ ਸਿਧਾਣਾ ਵੱਲੋਂ ਲਾਏ ਗਏ ਨੇ, ਜਿਸ ਨੇ ਕਿ ਬਠਿੰਡਾ ਨੇੜੇ ਇਹ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਨੇ। ਲੱਖਾ ਸਿਧਾਣਾ ਦਾ ਇਲਜ਼ਾਮ ਹੈ ਕਿ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਦਾਅਵੇ ਝੋਨਾ ਚੁੱਕਣ ਨੂੰ ਲੈ ਕੇ ਕੀਤੇ ਜਾ ਰਹੇ ਨੇ, ਪਰ ਜਦ ਕਿ ਅਸਲ ਤਸਵੀਰ ਹੋਰ ਹੀ ਨਜ਼ਰ ਆਉਂਦੀ ਹੈ। ਲੱਖਾ ਸਿਧਾਣਾ ਦਾ ਇਲਜ਼ਾਮ ਹੈ ਕਿ ਇੱਥੇ ਬੈਠੇ ਕਿਸਾਨਾਂ ਨੂੰ ਮੰਡੀ ਤੱਕ ਨਸੀਬ ਨਹੀਂ ਹੋ ਰਹੀ ਅਤੇ ਉਹ ਸੜਕਾਂ ਤੇ ਹਾਈਵੇ ਦੇ ਕਿਨਾਰੇ ਝੋਨਾ ਸੁੱਟ ਕੇ ਬੈਠਣ ਨੂੰ ਮਜਬੂਰ ਹੋ ਰਹੇ ਨੇ, ਜਦਕਿ ਕੋਈ ਵੀ ਉਹਨਾਂ ਦਾ ਝੋਨਾ ਚੁੱਕਣ ਨੂੰ ਤਿਆਰ ਨਹੀਂ ਅਤੇ ਉਹ ਵੀਹ ਵੀਹ ਦਿਨ, ਪੱਚੀ ਪੱਚੀ ਦਿਨ ਤੋਂ ਸੜਕਾਂ ਦੇ ਕਿਨਾਰੇ ਖੱਜਲ ਖੁਆਰ ਹੋ ਰਹੇ ਨੇ।
ਮੰਤਰੀ ਭਗਵੰਤ ਮਾਨ, ਗੱਪਾਂ ਦਾ ਬਾਦਸ਼ਾਹ, ਜਾਦੂਗਰ, ਗੱਲਾਂ ਦਾ ਗੁੰਮਰਾਹ ਕਰਨ ਵਾਲਾ। ਦੇਖ ਲਾ, ਆਹ ਸੜਕ ਤੇ ਹਾਈਵੇ ਤੇ ਲੋਕ ਝੋਨਾ ਲਾਹੀ ਬੈਠੇ ਹਾਈਵੇ ਤੇ। ਆ ਬਠਿੰਡੇ ਨੂੰ ਜਾਂਦੇ ਆ, ਫਰੀਦਕੋਟ ਨੂੰ, ਉਹ ਸੜਕ ਦੇ ਉੱਤੇ ਝੋਨਾ ਲੋਕਾਂ ਦਾ ਲਿਆ ਵਾ। ਕਿਸੇ ਨੂੰ ਪੱਚੀ ਦਿਨ ਹੋ ਗਏ, ਕਿਸੇ ਨੂੰ ਅਠਾਈ ਦਿਨ ਹੋ ਗਏ ਬੈਠੇ ਨੂੰ ਮੰਡੀਆਂ 'ਚ। ਕੋਈ ਤੋਲ ਨਹੀਂ, ਕੋਈ ਬਾਰਦਾਨਾ ਨਹੀਂ, ਕੋਈ ਬੋਲੀ ਨਹੀਂ। ਮੋਇਸਚਰ ਵੀ ਜਿਹੜੀ ਨਵੀਂ ਆ, ਉਹ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਦੇ ਉੱਤੇ ਵੀ ਕੋਈ ਤੋਲ ਨਹੀਂ ਲਾ ਰਿਹਾ, ਬੋਲੀ ਨਹੀਂ ਲਾ ਰਿਹਾ। ਤੇ ਇਹ ਗੁੰਮਰਾਹ ਕਰੀ ਜਾਂਦਾ, ਇੰਨਾ ਝੋਨਾ ਚੱਕ ਲਿਆ ਜੀ, ਇੰਨਾ ਝੋਨਾ ਚੱਕ ਲਿਆ ਜੀ, ਇੰਨੀ ਖਰੀਦ ਹੋ ਗਈ ਜੀ, ਇੰਨੀ ਖਰੀਦ ਹੋ ਗਈ। ਆਹ ਦੇਖ ਲੈ, ਦਿਖਾ ਦੇ ਸਾਰਾ। ਆਹ ਸੜਕ ਤੇ ਬੈਠੇ ਲੋਕ ਸੜਕ ਤੇ। ਉਹ ਬਾਈ, ਕਾਹ ਦਿਨ ਹੋ ਗਏ? ਉਰੇ ਆਓ।
ਐਂ ਨਹੀਂ ਹੋ ਜਾਂਦਾ।
ਅਗਲੀ ਗੱਲ ਮੈਂ ਇੱਕ ਬੇਨਤੀ ਕਰਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਬਣੀਆਂ, ਉਹਦੇ ਨਾਲ ਜੁੜ ਜਾਓ, ਨਾਲ ਖੜ ਜਾਓ, ਨਾਲ ਤੁਰ ਪਓ। ਜੇ ਬਚਣਾ ਤਾਂ ਨਹੀਂ, ਆਉਣ ਵਾਲੇ ਸਮੇਂ 'ਚ ਤੁਹਾਡੀ ਕੋਈ ਫਸਲ ਫਸਲ ਨਹੀਂ ਚੱਕੀ ਜਾਣੀ। ਤੁਹਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਆ, ਖੋਹ ਲੈਣਗੇ, ਦੱਬ ਲੈਣਗੇ। ਚੰਗੇ ਰਹਿਣਾ, ਜੁੜ ਜਾਓ। ਕੈ ਦਿਨ ਹੋ ਗਏ ਬਾਈ ਬੈਠੇ ਨੂੰ? ਆ ਜਾ ਤੂੰ ਨੰਗਾ ਟੱਪਿਆ, ਆ ਜਾ, ਆ ਜਾ, ਆ ਜਾ ਟੱਪਿਆ। ਕਿੰਨੇ ਕਿੰਨੇ ਦਿਨ ਹੋ ਗਏ ਬਾਈ ਤੁਹਾਨੂੰ ਬੈਠਿਆਂ ਨੂੰ ਇੱਥੇ? ਲੰਘਿਆ ਜਾਊ ਕਿ ਨਹੀਂ? ਆਇਆ ਫਿਰ, ਜੀਰਾ ਕਿਹਨੂੰ ਆ? ਆ ਜਿਹੜੇ ਕਹਿੰਦੇ ਵਿਹਲੜ ਆ ਜੀ ਜਥੇਬੰਦੀਆਂ ਵਾਲੇ, ਧਰਨੇ ਲਾਉਂਦੇ ਆ ਜੀ, ਸੜਕਾਂ ਰੋਕਦੇ ਆ ਜੀ। ਹੁਣ ਕਹੋ ਤੁਹਾਡੇ ਫੁੱਫੜ ਨੂੰ ਜਾ ਕੇ, ਜਿਹੜੇ ਖੜ ਕੇ ਵੀਡੀਓ ਜੀ ਬਣਾ ਕੇ ਲੈ ਕੇ ਕੈਮਰਾ ਮੂਹਰੇ ਹੋ ਜਾਂਦੇ ਆ, ਆਹ ਸੜਕਾਂ ਰੋਕੀ ਬੈਠੇ ਆ ਜੀ। ਕਹੋ ਤੁਹਾਡੇ ਫੁੱਫੜ ਨੂੰ, ਭਗਵੰਤ ਨੂੰ ਕਹੋ, ਤੁਹਾਡੇ ਵੱਡੇ ਫੁੱਫੜ ਕੇਜਰੀਵਾਲ ਨੂੰ ਵੀ ਆਹ ਲੋਕਾਂ ਨੂੰ ਆਹ ਦੁਰਦਸ਼ਾ ਜਿਹੜੀ ਲੋਕਾਂ ਦੀ ਹੁੰਦੀ ਆ, ਇਹਦਾ ਹੱਲ ਕਰੇ। ਅੱਕੇ ਹੋਏ ਲੋਕ, ਕਿਸਾਨ ਮਜ਼ਦੂਰ ਅੱਕੇ ਹੋਏ ਲੋਕ ਸੜਕਾਂ ਤੇ ਆਉਂਦੇ ਆ। ਜੀ ਨਹੀਂ ਕਰਦਾ ਕਿਹੜਾ ਸੜਕਾਂ ਰੋਕਣ ਨੂੰ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਨੂੰ। ਓਏ ਆਹ ਮੇਰੀ ਗੱਲ ਸੁਣ ਲਓ, ਜਿਹੜੇ ਇੱਥੇ ਵਿਹਲੜੋ ਵੱਡੇ ਵਿਦਵਾਨੋ, ਜਿਹੜੇ ਕਹਿੰਦੇ ਹੁੰਦੇ ਆ ਕਿ ਅਸੀਂ ਆਹ ਅਹ, ਸੜਕਾਂ ਰੋਕੀ ਬੈਠੇ ਆ, ਜੇ ਇਹ ਆਹ ਅਨਾਜ ਆਹ ਫਸਲਾਂ ਵਿਕਣਗੀਆਂ ਤਾਂ ਹੀ ਤੁਹਾਡੀਆਂ ਦੁਕਾਨਾਂ ਚੱਲਣਗੀਆਂ, ਤਾਂ ਹੀ ਤੁਹਾਡੀਆਂ ਗੱਡੀਆਂ ਤੇਲ ਪਊਗਾ। ਸਾਰਾ ਸਰਕਲ, ਸਾਰਾ ਪੈਸਾ ਕਿਸਾਨ ਕੋਲੋਂ ਘੁੰਮਣਾ ਹੈ। ਜੇ ਕਿਸਾਨ ਦੀ ਜੇਬ ਵਿੱਚ ਚਾਰ ਪੈਸੇ ਹੋਣਗੇ ਤਾਂ ਹੀ ਸਾਰਾ ਪੂਰਾ ਬਾਜ਼ਾਰ ਚੱਲਣਾ, ਦੁਕਾਨਾਂ ਚੱਲਣੀਆਂ ਨੇ, ਲੋਕਾਂ ਦੇ ਘਰ-ਬਾਰ ਚੱਲਣੇ ਆ।
ਉੱਥੇ ਹੀ ਕਿਸਾਨਾਂ ਨੇ ਵੀ ਇਲਜ਼ਾਮ ਲਗਾਇਆ ਕਿ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ, ਪਰ ਉਹਨਾਂ ਦੇ ਝੋਨੇ ਨੂੰ ਨਹੀਂ ਚੁੱਕਿਆ ਜਾ ਰਿਹਾ ਅਤੇ ਉਹ ਦਸ ਦਿਨ ਤੋਂ ਜਾਂ ਵੀਹ ਦਿਨ ਤੋਂ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਦਿਨਾਂ ਤੋਂ ਮੰਡੀਆਂ 'ਚ ਖੱਜਲ ਖੁਆਰ ਹੋ ਰਹੇ ਨੇ। ਲੱਖਾ ਸਿਧਾਣਾ ਨੇ ਇਸ ਦੌਰਾਨ ਜਿਮਨੀ ਚੋਣਾਂ ਵਿੱਚ ਘੁੰਮ ਰਹੇ ਕਿਸਾਨਾਂ ਨੂੰ ਵੀ ਲਾਹਨਤਾਂ ਪਾਈਆਂ। ਉਹਨਾਂ ਕਿਹਾ ਕਿ ਕਿਸਾਨ ਇੱਕ ਪਾਸੇ ਸਿਆਸੀ ਲੀਡਰਾਂ ਦਾ ਬਾਈਕਾਟ ਕਰਨ ਦੀ ਗੱਲ ਆਖਦੇ ਨੇ, ਤਾਂ ਦੂਜੇ ਪਾਸੇ ਖੁਦ ਹੀ ਝੰਡੇ ਚੁੱਕ ਕੇ ਇਹਨਾਂ ਲੀਡਰਾਂ ਦੇ ਪਿੱਛੇ ਤੁਰੇ ਫਿਰਦੇ ਨੇ।
ਕਿੰਨੇ ਦਿਨ ਹੋ ਗਏ ਬਾਈ ਬੈਠਿਆਂ ਨੂੰ? ਤੈਨੂੰ ਅੱਠ ਹੋ ਗਏ, ਤੈਨੂੰ ਕਿੰਨੇ ਹੋ ਗਏ? ਇੱਧਰ।
ਅਸੀਂ ਵੀ ਫਸੇ ਬਾਈ, ਅਸੀਂ ਵੀ ਲੇਬਰ ਵਾਲੇ ਨਾਲ ਅਸੀਂ ਵੀ ਫਸੇ ਆ।
ਇਹ ਬਾਈ ਅ, ਇੱਥੇ ਸੜਕ ਤੇ ਕਿਉਂ ਲਾਈ ਬੈਠੇ ਹੋ? ਕਿ ਮੰਡੀ 'ਚ ਜਗ੍ਹਾ ਹੈ ਨਹੀਂ?
ਮੰਡੀ ਸਾਡੇ ਪਿੰਡ ਬ- ਬ- ਬਰਗਾੜੀ ਦਾ ਮਾਲਾ ਮੰਡੀ ਹੈ ਨਹੀਂ ਉੱਥੇ ਤਾਂ।
ਮੰਡੀ ਦੇ ਇੱਥੇ ਲਾ ਲਿਆ ਕੇ।
ਹਾਂ।
ਦਸ ਦਿਨ ਹੋ ਗਏ। ਮੇਰਾ ਆਪਦਾ ਅੱਜ ਮੈਨੂੰ ਬਾਈ ਅਠਾਰਾਂ ਦਿਨ।
ਦੋ ਪੱਖੇ ਲੱਗ ਗਏ।
ਹਾਂ, ਦੋ ਪੱਖੇ ਲਾਤੇ। ਕਿੰਨੀ ਨਮੀ ਕਿੰਨੀ ਆਈ ਹੈ? ਆ ਮਾਸਟਰ ਦਾ ਕਿੰਨਾ ਆਇਆ?
ਅੱਜ ਕੱਢਿਆ ਨਹੀਂ ਹਜੇ।
ਹਾਂ।
ਤੇ ਕੱਲ੍ਹ ਇਹਨਾਂ ਨੇ ਕੱਢਿਆ ਸੀਗਾ ਸਾਢੇ ਉੱਨੀ।
ਹਾਂ।
ਸਤਾਰਾਂ, ਸਤਾਰਾਂ ਸੀਗਾ ਜੀ।
ਇੱਕ ਇੱਕ ਹਾਂ, ਅਠਾਰਾਂ।
ਅੱਛਾ।
ਤੇ ਸਾਨੂੰ ਪਤਾ ਨਹੀਂ ਕਿ ਇਹਨਾਂ ਦਾ ਆਪਦੇ ਲੋਕ ਸਾਨੂੰ ਤਾਂ ਮਸ਼ੀਨ ਬਾਰੇ ਵੀ ਨਹੀਂ ਪਤਾ।
ਇਹਦਾ ਤੁਹਾਨੂੰ ਇੱਕ ਗੱਲ ਦੱਸਦਾ ਬਾਬਿਆਂ ਮੈਂ, ਇਕੱਠੇ ਹੋ ਜਾਓ, ਜੁੜ ਜਾਓ ਯੂਨੀਅਨਾਂ ਨਾਲ ਜੇ ਬਚਣਾ।
ਇਹ ਜੁੜਨਾ ਹੀ ਪਊਗਾ।
ਫਸਲਾਂ ਤੁਹਾਡੀਆਂ ਨਾ ਕਹਿੰਦੇ ਖਰੀਦਣੀਆਂ ਇੱਥੇ, ਐਤਕੀ ਚੱਕਿਆ ਜਾਊ ਇਹ, ਗਾਹਾਂ ਨੂੰ ਇਹ ਭੁੱਲ ਜਾਓ।
ਨਾ ਨਾ ਨਾ।
ਦਿਸੀ ਜਾਂਦਾ।
ਹਾਂ, ਇਹ ਮਾਰਨਾ ਪੰਜਾਬ ਨੂੰ, ਦੱਬਣਾ ਕਿਵੇਂ ਆ, ਖਤਮ ਕਿਵੇਂ ਕਰਨਾ ਪੰਜਾਬ ਨੂੰ, ਉਹ ਨੀਤੀ ਹੈ।
ਹਾਂ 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 ਅਸੀਂ ਲੋਕਾਂ ਨੇ ਹੱਥ ਬਣਾ ਲਏ।
ਸਾਡੇ ਲੋਕ ਸਮਝਣ ਨੂੰ ਤਿਆਰ ਨਹੀਂ। ਹਾਂ,
ਜਿਹੜੀਆਂ ਨਵੀਂ ਸਰਕਾਰ ਲਿਆਂਦੀ ਆ, ਹੱਥ ਹੀ ਬਣਾਏ ਆ।
ਜਿਹੜੀ ਮਰਜ਼ੀ ਲਿਆਓ। ਤੁਹਾਨੂੰ ਮੈਂ ਹੋਰ ਦੱਸਦਾ, ਬਾਦਲ ਤੁਸੀਂ ਦੇਖ ਲਏ, ਕਾਂਗਰਸੀ ਤੁਸੀਂ ਦੇਖ ਲਏ, ਬੀਜੇਪੀ ਵਾਲੇ ਤੁਸੀਂ ਦੇਖ ਲਏ, ਬਾਦਲਾਂ ਨਾਲ ਇਕੱਠੇ ਰਹੇ, ਆ ਬੋਕਰ ਵਾਲੇ ਆਪਾਂ ਦੇਖ ਲਏ।
ਤੇ ਪਰ ਹਾਂ, ਤੇ ਪਰ ਗੱਲ ਸਾਰੇ ਵੇਖ, ਹਾਂ ਦੇਖ ਲੈ।
ਇਹ ਕਿਸੇ ਨੇ ਹੱਲ ਨਹੀਂ ਕਰਨਾ, ਕਸੂਰ ਸਾਡੇ ਲੋਕਾਂ ਦਾ। ਮੈਂ ਅੱਜ ਲਾਹਨਤਾਂ ਪਾਉਣਾ ਇਹਨਾਂ ਲੋਕਾਂ ਨੂੰ ਜਿਹੜੇ ਉਹ ਗਿੱਦੜ ਵਹੇ ਜਿਮਨੀ ਚੋਣ ਚ ਬਰਨਾਲੇ, ਇੱਧਰ ਡੇਰਾ ਬਾਬਾ ਨਾਨਕ ਨਹੀਂ, ਜਿਹੜੇ ਅੱਜ ਝੰਡੇ ਚੱਕ ਕੇ ਮਗਰ ਤੁਰੇ ਫਿਰਦੇ, ਜਿੰਦਾਬਾਦ ਕਰਦੇ, ਪੈਰਾਂ ਤਲੀਆਂ ਚੱਟਦੇ ਫਿਰਦੇ ਆ।
ਹਾਂ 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 ਨਹੀਂ, ਇਹ ਗੱਲ ਸਹੀ ਹੈ।
ਗਦਾਰ ਲੋਕ ਤਾਂ ਅਸੀਂ ਆ। ਹਾਂ, ਇਹ ਆਪਾਂ ਹੀ ਇਹ ਕੰਡੇ ਜਿਹੜੇ ਬੀਜਦੇ ਆ, ਆਪਾਂ ਆਪ ਬੀਜੇ ਹੋਏ ਆ।
ਹਾਂ ਹਾਂ ਹਾਂ
ਛੱਤਰ ਖਿੱਚੋ ਕੋਈ ਬੰਦਾ ਸਾਰਾ, ਮੈਂ ਕਹਿੰਦਾ ਪੂਰਾ ਪੰਜਾਬ ਬਾਈਕਾਟ ਕਰੇ ਵੀ ਸਾਡੇ ਪਿੰਡ 'ਚ ਕੋਈ ਸਿਆਸੀ ਬੰਦਾ ਵੜ ਗਿਆ, ਜੁੱਤੀ ਲਾਹ ਲਾਂਗੇ।
ਮੈਂ ਨਾ ਜਮਾ ਸਹੀ ਹੋ ਜਾਣਗੇ ਫੈਸਲੇ ਤੁਹਾਡੀ ਗੱਲ ਦੇ ਮੁਤਾਬਕ। ਅਸੀਂ ਸਾਰੀ ਘਾਟ ਲੋਕਾਂ ਦੀ,
ਲੋਕਾਂ ਦਾ ਅਸੀਂ ਉਹਨਾਂ ਪੈਰਾਂ ਥੱਲੇ ਹੱਥ ਦਿੰਦੇ ਆ ਜਾ ਕੇ।
ਭਾਰਤੀ ਕਿਸਾਨ ਯੂਨੀਅਨ ਨਾਲ ਜੁੜਨਗੇ ਤਾਂ ਖੱਟਣਗੇ ਕੁਛ ਤੇ ਨਹੀਂ।
ਬਸ ਆਪਦੇ ਜਥੇਬੰਦੀਆਂ ਨਾਲ ਜੁੜ ਜਾਓ ਜੇ ਜੇ ਬਚਣਾ ਤਾਂ।
ਹਾਂ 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 ਹਾਂ
ਆਹ ਦੇਖ ਲਓ, ਸੜਕਾਂ ਤੇ ਬੈਠੇ ਲੋਕ ਆ ਲੁੱਟਦੇ ਆ। ਭਗਵੰਤ ਸਿੰਘ ਅੱਜ ਸਰਪੰਚਾਂ ਨੂੰ, ਅੱਜ ਬਾਬੇ ਸਰਪੰਚਾਂ ਨੂੰ ਸਹੁੰ ਚੁਕਾਈ ਹੈ, ਕਈ ਅਰਬਾਂ ਰੁਪਿਆ ਲਾਤਾ ਯਾਰ, ਅਰਬਾਂ ਰੁਪਿਆ।
ਅੱਛਾ, ਇਹ ਆਪ ਨਹੀਂ ਰਿਹਾ।
ਪਹਿਲਾਂ ਜਹਾਜ਼ ਉੱਡਿਆ ਦਿੱਲੀ, ਕੇਜਰੀਵਾਲ ਨੂੰ ਲੈ ਕੇ ਆਇਆ, ਇੱਥੇ ਰਹੂਗਾ, ਉਹਦਾ ਹੋਟਲ ਦਾ ਖਰਚਾ, ਜਹਾਜ਼ ਦਾ ਖਰਚਾ, ਤੇ ਜਿੰਨਾ ਪਿੰਡਾਂ ਦੇ ਵਿੱਚੋਂ ਸਰਪੰਚ ਢੋਏ ਬੱਸਾਂ ਤੇ, ਸਰਕਾਰੀ ਬੱਸਾਂ ਤੇ ਤੇਲ ਦਾ ਖਰਚਾ, ਖਾਣ ਪੀਣ ਦਾ ਖਰਚਾ, ਅੱਜ ਕਈ ਕਰੋੜਾਂ ਰੁਪਿਆ ਕਮੀ ਸਹੁੰ ਚੱਕਣ ਸੀ ਲਾਤਾ ਯਾਰ।
ਤੇ ਮੈਨੂੰ ਐ ਨਹੀਂ ਸਮਝ ਲੱਗਦੀ ਜਿਹੜਾ ਨਾਜ ਆ ਰੁਲੀ ਜਾਂਦਾ, ਨਾਜ ਨਾਜ ਕਿਉਂ ਨੀ ਚੱਕੀ ਦਾ ਮੰਡੀ ਤੋਂ?
ਹਾਂ, ਤੇ ਬਾਈ ਸੌ ਕਰੋੜ ਰੁਪਏ ਦੀ ਸਰਕਾਰੀ ਜਾਇਦਾਦ ਵੇਚਣ ਨੂੰ ਤਿਆਰ ਹੋਇਆ ਬੈਠਾ।
ਅੱਛਾ,
ਕਿੰਨਾ ਚਿਰ ਤੁਸੀਂ ਸਰਕਾਰੀ ਜਾਇਦਾਦਾਂ, ਸਰਕਾਰੀ ਜ਼ਮੀਨਾਂ, ਸਰਕਾਰੀ ਇਮਾਰਤਾਂ ਵੇਚ-ਵੇਚ ਕੇ ਤੁਸੀਂ ਟਾਈਮ ਲੰਘਾਓਗੇ ਯਾਰ?
ਨਹੀਂ ਇਹ ਤਾਂ ਬਾਦਲ ਕਹਿੰਦੇ ਵੀ ਲੋਕ ਤਾਂ ਬਾਦਲ ਕੇ ਐਂ ਕਰਦੇ ਆ, ਅਸੀਂ ਐਂ ਕਰਾਂਗੇ, ਮੈਂ ਕਿਹਾ ਸਾਰੇ ਠੱਪ ਹੀ ਟੱਕਰ
ਇਹਦਾ ਇਹਦਾ ਇਹ ਤਾਂ ਇਹਦਾ ਸਭ ਨਾਲੋਂ ਮਾੜਾ ਤੇ ਨਖਿੱਧ ਤੇ ਨਿਕੰਮਾ ਤੇ ਨਲਾਇਕ ਤੇ ਘਟੀਆ ਤੇ ਬੇਈਮਾਨ ਸਾਬਤ ਹੋਊਗਾ ਪੰਜਾਬ ਲਈ।
ਹਾਂ
ਮੈਂ ਬਹੁਤ ਚਿਰ ਦਾ ਕਲਪਦਾ, ਲੋਕ ਨਹੀਂ ਸੁਣਦੇ। ਇਹ ਇਹ ਮਿਲ ਗਿਆ ਦਿੱਲੀ ਨਾਲ, ਬੀਜੇਪੀ ਨਾਲ ਵੀ ਮਿਲਿਆ ਬੈਠਾ, ਠੀਕ ਆ। ਜੋ ਨੀਤੀਆਂ ਉਹਨਾਂ ਦੀਆਂ ਉਹ ਸਾਰੀਆਂ ਪੰਜਾਬ 'ਚ ਲਾਗੂ ਕਰੀ ਜਾਂਦਾ। ਅੱਜ ਸਰਪੰਚੀ ਦੀ ਸਹੁੰ ਜਿਹੜੀ ਚੁਕਾਉਣ ਵਾਲੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹ ਇਹਨਾਂ ਨੇ ਕੀਤਾ।
ਹਾਂ
ਅੱਗੇ ਹੁੰਦਾ ਸੀਗਾ ਕਿ ਤੁਸੀਂ ਦੂਜੀ ਬੋਲੀ 'ਚ, ਕੋਈ ਬੋਲੀ 'ਚ ਬੰਦਾ ਪੰਜਾਬੀ ਤੋਂ ਬਿਨਾਂ ਸਹੁੰ ਨਹੀਂ ਚੱਕੂਗਾ।
ਹਾਂ
ਇਹ ਪਹਿਲੀ ਵਾਰੀ ਹੋਇਆ ਵੀ ਇਹਨਾਂ ਨੇ ਖੁੱਲ੍ਹਾ ਕਰਤਾ, ਜਿਹੜੀ ਮਰਜ਼ੀ ਬੋਲੀ ਸਹੁੰ ਚੱਕਿਆ।
ਇਹਦਾ ਮਤਲਬ ਮਾਰਨ ਦੇ ਲੱਛਣ ਤੇ
ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣਾ ਪੰਜਾਬ ਦੀ ਧਰਤੀ ਤੇ, ਸਾਡੀ ਵਿਰਾਸਤ ਨੂੰ ਕਿਵੇਂ ਮਾਰਨਾ, ਇਹ ਬਹੁਤ ਵੱਡੀਆਂ ਸਾਜ਼ਿਸ਼ਾਂ।
ਤਰੀਕਾ ਹੈ।
ਹਾਂ, ਚੰਗਾ ਜਿਉਂਦੇ ਰਹੋ, ਕੋਈ ਗੱਲ ਨਹੀਂ, ਤਕੜੇ ਹੋ ਕੇ ਲੜੋ, ਕੋਈ ਨਹੀਂ।
ਚੰਗਾ ਕੋਈ ਨਹੀਂ ਮਾਰੇ ਕੋਈ।
ਦੇਖੋ, ਬਹੁਤ ਮਾੜੇ ਸਮੇਂ ਆਏ ਆ ਪੰਜਾਬ ਤੇ, ਕਦੇ ਮੁਗਲ ਆ ਗਏ, ਕਦੇ ਮੰਗੋਲ।
ਹਾਂ ਹਾਂ।
ਤਾਂ ਦੱਸ ਦਈਏ ਕਿ ਇਸ ਵਾਰ ਪੰਜਾਬ 'ਚ ਝੋਨੇ ਦੀ ਚੁਕਾਈ ਦਾ ਮੁੱਦਾ ਵੱਡੇ ਪੱਧਰ ਤੇ ਗਰਮਾਇਆ ਹੋਇਆ ਹੈ। ਕਿਸਾਨਾਂ ਵੱਲੋਂ ਜਾਂ ਫਿਰ ਕਿਸਾਨ ਯੂਨੀਅਨਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤੇ ਜਾ ਰਹੇ ਨੇ, ਥਾਂ-ਥਾਂ ਹਾਈਵੇ ਜਾਮ ਕੀਤੇ ਜਾ ਰਹੇ ਨੇ, ਜਿਸ ਕਾਰਨ ਲੋਕਾਂ ਵਿੱਚ ਅਤੇ ਕਿਸਾਨਾਂ ਵਿੱਚ ਕਈ ਥਾਈਂ ਝੜਪਾਂ ਵੀ ਦੇਖਣ ਨੂੰ ਮਿਲੀਆਂ। ਪਰ ਹੁਣ ਲੱਖਾ ਸਿਧਾਣਾ ਨੇ ਗਰਾਊਂਡ ਜ਼ੀਰੋ ਤੋਂ ਇਹ ਰਿਐਲਿਟੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਦੂਜੇ ਪਾਸੇ ਸਰਕਾਰ ਦਾ ਦਾਅਵਾ ਹੈ ਕਿ ਉਹਨਾਂ ਵੱਲੋਂ ਲਿਫਟਿੰਗ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਅਤੇ ਆਏ ਦਿਨ ਰਿਕਾਰਡ ਤੋੜ ਝੋਨਾ ਚੁੱਕਿਆ ਜਾ ਰਿਹਾ ਹੈ। Bureau report, Central Punjab T V.